ਨਮਸਕਾਰ, ਤੁਸੀਂ ਦੇਖ ਰਹੇ ਹੋ Public Spot News Focus, ਮੈਂ ਪਰਮ ਭਾਰਦਵਾਜ। ਅੱਜ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਦੇ ਹੁਕਮਾਂ ਅਨੁਸਾਰ ਸਪੈਸ਼ਲ ਨਾਕੇਬੰਦੀ ਕੀਤੀ ਗਈ। ਗੁਪਤ ਸੂਚਨਾ ਦੇ ਆਧਾਰ ਤੇ Hajipur ਸਾਈਡ ਤੋਂ ਇੱਕ ਟਰੱਕ, ਜਿਸ ਨੂੰ ਡਰਾਈਵਰ ਦਵਿੰਦਰ ਸਿੰਘ ਚਲਾ ਰਿਹਾ ਸੀ, ਜਿਸ ਨੂੰ ਮੌਕੇ ਤੇ ਰੋਕਿਆ ਗਿਆ। ਤਲਾਸ਼ੀ ਲੈਣ ਤੇ ਇੱਕ ਕਿਲੋਗ੍ਰਾਮ ਭੁੱਕੀ ਅਤੇ ਤਿੰਨ ਸੌ ਪੰਜ ਨਸ਼ੀਲੇ ਕੈਪਸੂਲ ਬਰਾਮਦ ਹੋਏ। ਦੋਸ਼ੀ ਦੀ ਪਛਾਣ ਦਵਿੰਦਰ ਸਿੰਘ ਸਨ of Ajit Singh, ਪਿੰਡ ਸ਼ਰੀਪੁਰ, ਥਾਣਾ Dasuya ਵਜੋਂ ਹੋਈ ਹੈ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। Public Spot News Focus Bureau ਦੇ ਨਾਲ ਪ੍ਰਵੀਨ ਸੋਲ ਦੀ ਰਿਪੋਰਟ।
ਅੱਜ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਹੁਸ਼ਿਆਰਪੁਰ ਜੀ ਦੇ ਹੁਕਮ ਅਨੁਸਾਰ ਸਪੈਸ਼ਲ ਨਾਕਾਬੰਦੀ ਜਿਹੜੀ ਹੈ ਉਹ ਕੀਤੀ ਗਈ ਸੀ, ਜਿੱਥੇ ਏਐਸਆਈ ਸਤਨਾਮ ਸਿੰਘ ਜਿਹੜੇ ਸੀ ਉਹ ਰੌਕ ਗਾਰਡ ਦੇ ਸਾਹਮਣੇ ਜਿਹੜੀ ਨਾਕਾਬੰਦੀ ਕਰਕੇ ਖੜੇ ਸੀ। ਕੋਈ ਖੁਫੀਆ ਇਤਲਾਹ ਆਈ ਕਿ Hajipur ਸਾਈਡ ਤੋਂ ਟਰੱਕ ਨੰਬਰ ਪੀਬੀ ਇਕੱਤੀ ਐਚ ਚੁਰਾਨਵੇਂ ਪੈਂਤੀ, ਜਿਸ ਨੂੰ ਡਰਾਈਵਰ ਦਵਿੰਦਰ ਸਿੰਘ ਚਲਾ ਰਿਹਾ ਤੇ ਉਹਦੇ ਵਿੱਚ ਹੋ ਸਕਦਾ ਕੋਈ ਨਸ਼ੀਲੇ ਪਦਾਰਥ ਹੋਣ, ਜਿਹਨੂੰ ਚੈੱਕ ਕੀਤਾ ਜਾਏ ਤੇ ਆਪ ਨੂੰ ਬਰਾਮਦਗੀ ਹੋ ਸਕਦੀ ਹੈ। ਜਿੱਥੇ ਮੌਕੇ ਤੇ ਸਬ ਇੰਸਪੈਕਟਰ ਧਰਮਿੰਦਰ ਸਿੰਘ ਨੂੰ ਭੇਜਿਆ ਗਿਆ, ਜਿਨ੍ਹਾਂ ਨੇ ਜਾ ਕੇ ਨਾਕਾਬੰਦੀ ਟਾਈਟ ਕਰਕੇ ਤੇ ਗੱਡੀ ਨੂੰ ਰੋਕਿਆ। ਗੱਡੀ ਨੂੰ ਰੋਕ ਕੇ ਉਹਦੀ ਤਲਾਸ਼ੀ ਲੈਣ ਤੇ ਉਹਦੇ ਵਿੱਚੋਂ ਇੱਕ ਕਿਲੋਗ੍ਰਾਮ ਡੋਡੇ ਚੂਰਾ ਪੋਸਤ ਅਤੇ ਤਿੰਨ ਸੌ ਪੰਜ ਨਸ਼ੀਲੇ ਕੈਪਸੂਲ ਜਿਹੜੇ ਨੇ ਉਹ ਬਰਾਮਦ ਹੋਏ ਨੇ। ਦੋਸ਼ੀ ਦੇ ਖਿਲਾਫ ਮੁਕੱਦਮਾ ਨੰਬਰ ਉੱਨੀ ਮਿਤੀ ਚੌਦਾਂ ਤਿੰਨ ਦੋ ਹਜ਼ਾਰ ਉੱਨੀ ਅੰਡਰ ਸੈਕਸ਼ਨ ਪੰਦਰਾਂ ਇਕਾਹਠ ਪਚਾਸੀ ਐਨਡੀਪੀਐਸ ਐਕਟ ਅਤੇ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ। ਦੋਸ਼ੀ ਪਾਸੋਂ ਹੋਰ ਪੁੱਛਗਿੱਛ ਜਾਰੀ ਹੈ। ਇਹਨੂੰ ਸੁਬਾਹ ਅਦਾਲਤ ਵਿੱਚ ਪੇਸ਼ ਕਰਕੇ ਇਹਦਾ ਰਿਮਾਂਡ ਹਾਸਲ ਕਰਕੇ ਮਜ਼ੀਦ ਪੁੱਛਗਿੱਛ ਕੀਤੀ ਜਾਏਗੀ।
ਸਰ, ਕਿੱਥੋਂ ਦੇ ਆ, ਕੌਣ ਕੌਣ, ਕੀ ਨਾਂ ਹੈ?
ਇੱਕ ਹੀ ਦੋਸ਼ੀ ਹੈ, ਦਵਿੰਦਰ ਸਿੰਘ son of Ajit Singh, ਕੌਮ ਜੱਟ, ਵਾਸੀ ਸ਼ਰੀਪੁਰ, ਥਾਣਾ Dasuya ਦਾ ਰਹਿਣ ਵਾਲਾ ਹੈ।